ਅੱਜ ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ ਦੀ 31st installation ceremony ਹੈ, ਜਿਹਦੇ 'ਚ ਮੈਂ ਅਮਨਦੀਪ ਐਜ਼ ਅ ਪ੍ਰੈਜ਼ੀਡੈਂਟ ਆ ਰਿਹਾ ਔਰ ਮੇਰੇ ਨਾਲ ਰਾਜੀਵ ਕਪੂਰ ਐਜ਼ ਅ ਸੈਕਟਰੀ ਆ ਰਿਹਾ 2024-25 ਤੇ। ਹੁਣ ਅਸੀਂ ਰੋਟਰੀ ਵਿੱਚ ਇੱਕ ਅੱਛਾਈਆਂ ਦੇ ਕੰਮ ਕਰਦੇ ਹਾਂ, ਜੋ ਸਾਡਾ ਪ੍ਰੋਟੋਕੋਲ ਹੈ। ਅਸੀਂ ਸਮਾਜ ਸੇਵਾ ਦੇ ਨਾਲ ਨਾਲ ਫੈਲੋਸ਼ਿਪ, ਸਾਰਿਆਂ ਨਾਲ ਮਿਲ ਵਰਤ ਕੇ ਰਹਿਣਾ, ਇੰਜੋਇਮੈਂਟ ਕਰਨੀ। ਇਹਦਾ ਮੋਟੋ ਹੀ ਇਹ ਹੈ, ਵਰਕ ਐਂਡ ਇੰਜੋਇਮੈਂਟ। ਸਾਡੀਆਂ ਟਾਈਮ ਟੂ ਟਾਈਮ ਮਹੀਨੇ 'ਚ ਦੋ ਜਾਂ ਤਿੰਨ ਮੀਟਿੰਗਸ ਕਿਸੇ ਅਨਾਥ ਆਸ਼ਰਮ ਵਿੱਚ, ਕਿਸੇ ਬਿਰਧ ਆਸ਼ਰਮ ਵਿੱਚ, ਪਾਣੀ ਨੂੰ ਬਚਾਉਣਾ, ਪੌਦਿਆਂ ਨੂੰ ਲਗਾਉਣਾ, ਵਾਤਾਵਰਨ ਨੂੰ ਸੰਭਾਲਣਾ, ਇਹ ਅਸੀਂ ਰੋਟੇਰੀਅਨਸ ਨੇ ਇੱਕ ਜ਼ਿੰਮੇਵਾਰੀ ਲਿੱਤੀ ਹੋਈ ਹੈ।
ਰਾਜੀਵ ਕਪੂਰ, as a General Secretary Rotary Club Central ਤੋਂ ਐਤਕੀ 2024-25 ਸੇ ਮੈਂ ਚੁਣਿਆ ਗਿਆ, ਜਿਹੜੀ ਕਿ ਮੈਂ ਆਪਣੇ ਮਤਲਬ ਇਹ ਪੂਰਾ ਸਾਲ ਸੇਵਾ ਕਰਨ ਵਾਸਤੇ ਤਿਆਰ ਹਾਂ, ਜਿਹੜੇ ਕਿ ਸਾਡੀ ਰੋਟਰੀ ਦੇ ਵਿੱਚ ਸਾਨੂੰ ਕਈ ਹਸਪੀਟਲ, ਸਕੂਲਾਂ 'ਚ ਹਰ ਜਗ੍ਹਾ ਜਾਣਾ ਹੈ, ਗਊਸ਼ਾਲਾ ਵਗੈਰਾ, ਜਿੱਥੇ ਜਿੱਥੇ ਸਾਨੂੰ ਪਤਾ ਲੱਗੇਗਾ ਕਿ ਕਿਸੇ ਚੀਜ਼ ਦੀ ਕੋਈ ਨੀਡ ਹੈ, ਉਹ ਅਸੀਂ ਆਪਣੇ ਗਰੁੱਪ ਦੇ ਨਾਲ ਮਿਲ ਕੇ ਅਸੀਂ ਉੱਥੇ ਸੇਵਾ ਕਰਾਂਗੇ। ਜਿਹੜਾ ਸਾਡਾ ਮੇਨ ਮੋਟੋ ਹੈ, ਮੇਨ ਮੋਟੋ ਸਾਡਾ ਹੈ ਕਿ ਗੈਟ ਟੂਗੇਦਰ, ਆਪਣੇ ਫੈਮਲੀਆਂ, ਜਿਹੜੇ ਫਰੈਂਡਸ ਅਟੈਚ ਕਰਨੇ, ਉਹਨਾਂ ਨੂੰ ਦੱਸਣਾ ਕਿ ਰੋਟਰੀ ਚ ਆ ਕੇ ਅਸੀਂ ਮਤਲਬ ਕਿਸੇ ਤਰ੍ਹਾਂ ਆਪਣੇ ਦੇਸ਼ ਵਾਸਤੇ, ਦੇਸ਼ ਪ੍ਰਤੀ ਕੋਈ ਸੇਵਾ ਕਰ ਸਕੀਏ, ਜਿਹੜਾ ਕਿ ਸਾਨੂੰ ਮੌਕਾ ਮਿਲਦਾ ਹੈ। ਉਹਦੇ ਵਿੱਚ ਅਸੀਂ ਇਹ ਹਰ ਚੀਜ਼ ਕਰਨੀ ਹੈ। ਸਾਲ ਦੇ ਵਿੱਚ ਮੈਕਸਿਮਮ ਜਿੰਨਾ ਕੁ ਅਸੀਂ ਕੰਮ ਡੋਨੇਟ ਕਰ ਸਕਾਂਗੇ, ਜਿਸ ਤਰ੍ਹਾਂ ਲਾਸਟ ਮੰਥ ਸਾਡੇ ਸਾਵਣ ਦਾ ਮਹੀਨਾ, ਅਸੀਂ ਉਹਦੇ ਤੇ ਪੌਦੇ ਦਾ ਕਿਹਾ ਸੀ, ਕਮਿਟਮੈਂਟ ਕੀਤੀ 11,000 ਪੌਦੇ, ਜਿਹਦੇ ਵਿੱਚੋਂ 6000 ਪੌਦੇ ਲਗਾ ਚੁੱਕੇ ਹਾਂ ਔਰ ਇਹ ਸਾਡੀ ਕੰਟੀਨਿਊਸਲੀ ਜਾਰੀ ਰਹੇਗੀ ਔਰ ਵਿਦਇਨ 3 ਮੰਥ ਅਸੀਂ 11,000 ਪੌਦੇ ਪੂਰੇ ਕਰ ਦੇਣੇ ਆ।
ਇੱਥੇ ਮੈਡੀਕਲ ਕੈਂਪ ਵੀ ਲਾਉਂਦੇ?
ਮੈਡੀਕਲ ਕੈਂਪ ਬਿਲਕੁਲ 100% ਮੈਡੀਕਲ ਕੈਂਪ ਲੱਗਣਗੇ। ਇਹ ਸਾਲ ਘੱਟੋ ਘੱਟ ਦੇ ਤਿੰਨ ਮੈਡੀਕਲ ਕੈਂਪ ਲਗਾਵਾਂਗੇ। ਇੱਕ ਵਰਿੰਦਾਵਨ ਗਾਰਡਨ 'ਚ ਲੱਗੇਗਾ ਕਪੂਰ ਹਸਪੀਟਲ ਦੇ ਬਾਹਰ, ਇੱਕ ਸਾਡਾ ਲੱਗੇਗਾ ਕਟਰਾ ਸ਼ੇਰ ਸਿੰਘ ਲੱਗੇਗਾ ਆਪਣੇ ਮੈਡੀਸਨ ਮਾਰਕੀਟ ਦੇ ਬਾਹਰ ਔਰ ਥਰਡ ਚੁਆਇਸ ਹੋ ਜਾਏਗੀ ਜੇ ਕੋਈ ਹਸਪੀਟਲ ਸਾਨੂੰ ਅਲਾਉ ਕਰੇਗਾ।
ਅੱਜ ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ ਦੀ 31st installation ceremony ਹੈ, ਜਿਹਦੇ 'ਚ ਮੈਂ ਅਮਨਦੀਪ ਐਜ਼ ਅ ਪ੍ਰੈਜ਼ੀਡੈਂਟ ਆ ਰਿਹਾ ਔਰ ਮੇਰੇ ਨਾਲ ਰਾਜੀਵ ਕਪੂਰ ਐਜ਼ ਅ ਸੈਕਟਰੀ ਆ ਰਿਹਾ 2024-25 ਤੇ। ਹੁਣ ਅਸੀਂ ਰੋਟਰੀ ਵਿੱਚ ਇੱਕ ਅੱਛਾਈਆਂ ਦੇ ਕੰਮ ਕਰਦੇ ਹਾਂ, ਜੋ ਸਾਡਾ ਪ੍ਰੋਟੋਕੋਲ ਹੈ। ਅਸੀਂ ਸਮਾਜ ਸੇਵਾ ਦੇ ਨਾਲ ਨਾਲ ਫੈਲੋਸ਼ਿਪ, ਸਾਰਿਆਂ ਨਾਲ ਮਿਲ ਵਰਤ ਕੇ ਰਹਿਣਾ, ਇੰਜੋਇਮੈਂਟ ਕਰਨੀ। ਇਹਦਾ ਮੋਟੋ ਹੀ ਇਹ ਹੈ, ਵਰਕ ਐਂਡ ਇੰਜੋਇਮੈਂਟ। ਸਾਡੀਆਂ ਟਾਈਮ ਟੂ ਟਾਈਮ ਮਹੀਨੇ 'ਚ ਦੋ ਜਾਂ ਤਿੰਨ ਮੀਟਿੰਗਸ ਕਿਸੇ ਅਨਾਥ ਆਸ਼ਰਮ ਵਿੱਚ, ਕਿਸੇ ਬਿਰਧ ਆਸ਼ਰਮ ਵਿੱਚ, ਪਾਣੀ ਨੂੰ ਬਚਾਉਣਾ, ਪੌਦਿਆਂ ਨੂੰ ਲਗਾਉਣਾ, ਵਾਤਾਵਰਨ ਨੂੰ ਸੰਭਾਲਣਾ, ਇਹ ਅਸੀਂ ਰੋਟੇਰੀਅਨਸ ਨੇ ਇੱਕ ਜ਼ਿੰਮੇਵਾਰੀ ਲਿੱਤੀ ਹੋਈ ਹੈ।
Rajiv Kapoor, as a general secretary Rotary Club Centre ਤੋਂ ਐਤਕੀ 2024-25 ਸੇ ਮੈਂ ਚੁਣਿਆ ਗਿਆ, ਜਿਹੜੀ ਕਿ ਮੈਂ ਆਪਣੇ ਮਤਲਬ ਇਹ ਪੂਰਾ ਸਾਲ ਸੇਵਾ ਕਰਨ ਵਾਸਤੇ ਤਿਆਰ ਹਾਂ। ਜਿਹੜੇ ਕਿ ਸਾਡੀ ਰੋਟਰੀ ਦੇ ਵਿੱਚ ਸਾਨੂੰ ਕਈ ਹਸਪੀਟਲ, ਸਕੂਲਾਂ 'ਚ ਹਰ ਜਗ੍ਹਾ ਜਾਣਾ ਹੈ, ਗਊਸ਼ਾਲਾ ਵਗੈਰਾ, ਜਿੱਥੇ ਜਿੱਥੇ ਸਾਨੂੰ ਪਤਾ ਲੱਗੇਗਾ ਕਿ ਕਿਸੇ ਚੀਜ਼ ਦੀ ਕੋਈ ਨੀਡ ਹੈ, ਉਹ ਅਸੀਂ ਆਪਣੇ ਗਰੁੱਪ ਦੇ ਨਾਲ ਮਿਲ ਕੇ ਅਸੀਂ ਉੱਥੇ ਸੇਵਾ ਕਰਾਂਗੇ। ਜਿਹੜਾ ਸਾਡਾ ਮੇਨ ਮੋਟੋ ਹੈ, ਮੇਨ ਮੋਟੋ ਸਾਡਾ ਹੈ ਕਿ ਗੈਟ ਟੂਗੇਦਰ, ਆਪਣੇ ਫੈਮਲੀਆਂ, ਜਿਹੜੇ ਫਰੈਂਡਸ ਅਟੈਚ ਕਰਨੇ, ਉਹਨਾਂ ਨੂੰ ਦੱਸਣਾ ਕਿ ਰੋਟਰੀ ਚ ਆ ਕੇ ਅਸੀਂ ਮਤਲਬ ਕਿਸੇ ਤਰ੍ਹਾਂ ਆਪਣੇ ਦੇਸ਼ ਵਾਸਤੇ, ਦੇਸ਼ ਪ੍ਰਤੀ ਕੋਈ ਸੇਵਾ ਕਰ ਸਕੀਏ, ਜਿਹੜਾ ਕਿ ਸਾਨੂੰ ਮੌਕਾ ਮਿਲਦਾ ਹੈ। ਉਹਦੇ ਵਿੱਚ ਅਸੀਂ ਇਹ ਹਰ ਚੀਜ਼ ਕਰਨੀ ਹੈ। ਸਾਲ ਦੇ ਵਿੱਚ ਮੈਕਸਿਮਮ ਜਿੰਨਾ ਕੁ ਅਸੀਂ ਕੰਮ ਡੋਨੇਟ ਕਰ ਸਕਾਂਗੇ। ਜਿਸ ਤਰ੍ਹਾਂ ਲਾਸਟ ਮੰਥ ਸਾਡੇ ਸਾਵਣ ਦਾ ਮਹੀਨਾ, ਅਸੀਂ ਉਹਦੇ ਤੇ ਪੌਦੇ ਦਾ ਕਿਹਾ ਸੀ, ਕਮਿਟਮੈਂਟ ਕੀਤੀ 11,000 ਪੌਦੇ, ਜਿਹਦੇ ਵਿੱਚੋਂ ਅਸੀਂ 6000 ਪੌਦੇ ਲਗਾ ਚੁੱਕੇ ਹਾਂ ਔਰ ਇਹ ਸਾਡੀ ਕੰਟੀਨਿਊਸਲੀ ਜਾਰੀ ਰਹੇਗੀ ਔਰ ਵਿਦਇਨ 3 ਮੰਥ ਅਸੀਂ 11,000 ਪੌਦੇ ਪੂਰੇ ਕਰ ਦੇਣੇ ਆ।
ਅੱਛਾ, ਮੈਡੀਕਲ ਕੈਂਪ ਵੀ ਲਾਉਂਦੇ?
ਮੈਡੀਕਲ ਕੈਂਪ ਬਿਲਕੁਲ 100% ਮੈਡੀਕਲ ਕੈਂਪ ਲੱਗਣਗੇ। ਇਹ ਸਾਲ ਘੱਟੋ ਘੱਟ ਦੇ ਤਿੰਨ ਮੈਡੀਕਲ ਕੈਂਪ ਲਗਾਵਾਂਗੇ। ਇੱਕ ਵਰਿੰਦਾਵਨ ਗਾਰਡਨ 'ਚ ਲੱਗੇਗਾ ਕਪੂਰ ਹਸਪੀਟਲ ਦੇ ਬਾਹਰ, ਇੱਕ ਸਾਡਾ ਲੱਗੇਗਾ ਕਟਰਾ ਸ਼ੇਰ ਸਿੰਘ ਲੱਗੇਗਾ ਆਪਣੇ ਮੈਡੀਸਨ ਮਾਰਕੀਟ ਦੇ ਬਾਹਰ ਔਰ ਥਰਡ ਚੁਆਇਸ ਹੋ ਜਾਏਗੀ ਜੇ ਕੋਈ ਹਸਪੀਟਲ ਸਾਨੂੰ ਅਲਾਉ ਕਰੇਗਾ।